ਨੌਵੀਂ ਤੋਂ 10ਵੀਂ ਤੱਕ ਦੀਆਂ ਕੁੜੀਆਂ ਨੂੰ ਫ੍ਰੀ ਟਿਊਸ਼ਨ ਸੈਂਟਰ ਆ, 32,000 ਰੁਪਇਆ ਪਰ ਮਹੀਨਾ। ਇਹ ਪਤਾ ਨਹੀਂ ਫਕੀਰ ਲੋਕ ਕਿੱਥੋਂ ਕਿੱਥੋਂ ਦੇ ਰਹੇ ਆ। 32,000 ਰੁਪਇਆ ਪਰ ਮੰਥ ਉੱਤੇ ਦੇ ਰਹੇ ਆ ਅਸੀਂ, ਪਰ ਸਾਡੇ ਕੋਲ ਬੱਚੇ ਹੈ ਨਹੀਂ। ਜਿੰਨਾ ਜੋੜ ਕੇ ਬੇਨਤੀ ਆ ਸਾਰੇ ਅਹੁਦੇਦਾਰਾਂ ਨੂੰ, ਪਲੀਜ਼ ਆਲੇ ਦੁਆਲੇ ਦੇ ਸਕੂਲਾਂ ਨੂੰ ਅਡਾਪਟ ਕਰੋ, ਗੇੜਾ ਕੱਢੋ। ਬਾਬੂ ਹੁਸਨ ਲਾਲ ਜੀ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਮੇਰੇ ਕੋਲ ਸ਼ਬਦ ਬਹੁਤ ਨੇ ਤੁਹਾਡੀ ਤਾਰੀਫ ਲਈ, ਉਪਮਾ ਲਈ। ਤੁਸੀਂ ਜਿਹੜਾ ਟਿਊਸ਼ਨ ਸੈਂਟਰ, ਉਹ ਸਾਡੀਆਂ ਧੀਆਂ ਲਈ, ਉਹ ਸਾਡੀਆਂ ਕੰਜਕਾਂ ਲਈ, 14 ਅਪ੍ਰੈਲ ਨੂੰ 8 ਸਾਲ ਦਾ ਹੋਏਗਾ ਉਹਨੇ ਸਾਡੇ। ਸੋ ਇਹ
ਏਰੀਆ ਤੋਂ ਆਏ ਹੋਏ ਸਾਡੇ ਲੀਡਰ ਸਾਹਿਬਾਨ, ਅੱਜ ਹੀ ਮੈਸੇਜ ਲੱਗਿਆ ਸੀਗਾ।
ਵਿੱਚ ਮਨਾਇਆ ਜਾ ਰਿਹਾ ਵਾ। ਉਸ ਮੇਲੇ ਦੇ ਦੌਰਾਨ ਜਿੱਦਾਂ ਕਿ ਕਹਿ ਰਹੇ ਆ ਕਿ ਇੱਕ ਵਧੀਆ ਜਿਹੜੇ ਪੰਘੂੜੇ ਲੱਗਣ ਔਰ ਵਧੀਆ ਵੱਖ-ਵੱਖ ਤਰ੍ਹਾਂ ਦੇ ਜਿਹੜੀ ਆ ਦੁਕਾਨਾਂ ਵੀ ਲੱਗਣ, ਪ੍ਰੋਗਰਾਮ ਕਰਾ ਰਹੇ ਆ। ਉਹਦੇ ਵਿੱਚ ਵੀ ਦਾ ਅੰਬੇਡਕਰ ਜਿਹੜਾ ਚੰਡੀਗੜ੍ਹ ਦਾ ਇੱਕ ਨਾਟਕ ਕਰਦੇ ਆ, ਉਹਨਾਂ ਨੂੰ ਬੁਲਾਇਆ ਗਿਆ। ਐਦਾਂ ਹੀ ਬਹੁਤ ਹੀ ਇੱਕ ਵਧੀਆ ਜਿਹੜਾ ਉਪਰਾਲਾ ਵਾ, ਉਹ ਜਿੱਦਾਂ ਕਿ 13 ਤਰੀਕ ਨੂੰ ਆਪਾਂ ਕਹਿ ਰਹੇ ਆ, 13 ਤੋਂ 14 ਦਾ ਮੇਲਾ ਜਿਹੜਾ ਵਾ ਉਹ ਕਰ ਦਿੱਤਾ ਜਾਵੇ। 13 ਤਰੀਕ ਇੱਕ ਐਤਵਾਰ ਆ। ਐਤਵਾਰ ਸ਼ਾਮ ਨੂੰ ਇੱਕ ਉਹ ਮੰਚ ਜਿਹੜਾ ਪਹਿਲਾਂ ਬਹੁਤ ਖੂਬਸੂਰਤ ਬਣਾਇਆ ਜਾਵੇ, ਉਹ ਸ਼ਾਮ ਨੂੰ ਉਹ ਪ੍ਰੋਗਰਾਮ ਜਿਹੜਾ ਇੱਕ ਨਾਟਕ ਦੀ ਤਰ੍ਹਾਂ ਉੱਥੇ ਕੀਤਾ ਜਾਵੇ, ਕਿਉਂਕਿ ਉਹਦੇ ਨਾਲ ਕੀ ਆ, ਬਾਬਾ ਸਾਹਿਬ ਦੇ ਕੀ ਕੰਮ ਕੀਤੇ ਸੀ, ਕਿੱਦਾਂ ਹੈ, ਕਿਹੜੀ ਵਿਚਾਰਧਾਰਾ ਤੇ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਦੱਸ ਰਹੇ ਆ। ਇਹ ਵੀ ਜਿਹੜਾ ਵਾ ਇੱਕ ਐਤਵਾਰ ਦਾ ਰੱਖਿਆ ਜਾਵੇ, ਕਿਉਂਕਿ 14 ਅਪ੍ਰੈਲ ਨੂੰ ਤਾਂ ਦਿਨੇ ਪ੍ਰੋਗਰਾਮ ਸਾਰਿਆਂ ਨੇ ਚੱਲਣਾ ਹੀ ਹੈ। ਦੂਸਰੀ ਗੱਲ ਕਿ ਆਪਾਂ ਜਿਹੜਾ ਪਿੱਛੇ ਹਾਲ ਦੀ ਗੱਲ ਕਰਦੇ ਹਾਂ, ਕਮਿਊਨਿਟੀ ਸੈਂਟਰ ਜਿਹੜਾ ਆਪਣਾ ਬਣਿਆ, ਕਿਉਂਕਿ ਉਹ ਪੂਰੀ ਸੰਗਤ ਲਈ ਬਣਿਆ।
ਧਰਮਸ਼ਾਲਾਵਾਂ ਬਣਾਈਆਂ ਸੀ, ਸਾਡੀਆਂ ਹੁੰਦੀਆਂ ਨਹੀਂ ਸੀ, ਲੋਕਾਂ ਨੇ ਸਾਡੀਆਂ ਧਰਮਸ਼ਾਲਾ ਬਣਾਈਆਂ। ਬਹੁਤੇ ਪਿੰਡਾਂ ਦੀ ਇਹ ਹਕੀਕਤ।
ਮੈਂਬਰ ਸਾਹਿਬਾਨ ਔਰ ਸਤਿਕਾਰਯੋਗ ਜਿਨ੍ਹਾਂ ਨੇ ਅੱਜ ਦੀ ਇਹ ਮੀਟਿੰਗ ਬੁਲਾਈ ਹੈ, ਸਾਡੇ ਵੀਰ ਲਾਡੀ ਜੀ, ਚੌਧਰੀ ਸਾਹਿਬ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਰਵਿਦਾਸ। ਵੀਰੋ, ਸਭ ਤੋਂ ਪਹਿਲਾਂ ਮੈਂ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣੇ ਘਰਾਂ ਦੇ, ਖਾਸ ਕਰਕੇ ਜਿਹੜੇ ਸਾਡੇ ਸਕੂਲ ਚੱਲਦੇ ਆ, ਉਹ ਜਿਹੜਾ ਸੰਵਿਧਾਨ ਹੈ, ਸੰਵਿਧਾਨ ਦੇ ਬਾਰੇ ਬਹੁਤ ਜ਼ਿਆਦਾ ਲੋਕਾਂ ਨੂੰ ਅਜੇ ਤੱਕ ਨਹੀਂ ਪਤਾ। ਕਈ ਵਾਰੀ ਮੈਂ ਕਿੰਨੇ ਸੋਸ਼ਲ ਮੀਡੀਆ ਤੇ ਵੀ ਆਉਂਦਾ ਵਾ ਕਿ ਲੋਕ ਜਿਹੜੇ ਵੱਖ ਵੱਖ ਤਰ੍ਹਾਂ ਦੀਆਂ ਪਾਰਟੀਆਂ, ਵੱਖ ਵੱਖ ਤਰ੍ਹਾਂ ਦੇ
ਜੀ ਵੀ ਬੋਲ ਕੇ ਗਏ ਆ। ਕਿਸੇ ਨੇ ਐਜੂਕੇਸ਼ਨ ਬਾਰੇ ਕਿਹਾ, ਕਿਸੇ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਵੋਲਿਊਮ ਬਾਰੇ ਕਿਹਾ। ਜਿੱਦਾਂ ਰਾਏ ਸਾਹਿਬ ਕਹਿ ਕੇ ਗਏ ਆ ਵੀ ਬਾਬਾ ਸਾਹਿਬ ਨੂੰ ਮੰਨਣਾ, ਬਾਬਾ ਸਾਹਿਬ ਨੂੰ ਮੰਨਣਾ ਔਰ ਬਾਬਾ ਸਾਹਿਬ ਦੀ ਨਾ ਮੰਨਣਾ।
ਬਹੁਤ ਬਹੁਤ।
ਜੈ ਭੀਮ, ਜੈ ਭਾਰਤ।
ਸੰਵਿਧਾਨ ਲਿਖਿਆ, ਉਸ ਸੰਵਿਧਾਨ ਨੂੰ ਜਿਹੜਾ ਵੀ ਦਿੱਲੀ ਦੀ ਲੋਕ ਸਭਾ ਜਾਂ ਰਾਜ ਸਭਾ 'ਚ ਬੈਠਦਾ, ਵਿਧਾਨ ਸਭਾ 'ਚ, ਉਹ ਸਭ ਤੋਂ ਪਹਿਲਾਂ ਸੰਵਿਧਾਨ ਨੂੰ ਮੱਥਾ ਟੇਕਦਾ। ਸੰਵਿਧਾਨ ਨੂੰ ਮੱਥਾ ਟੇਕ ਕੇ ਉਹ ਤਾਂ ਸਹੁੰ ਚੁੱਕਦਾ। ਇਹ ਉੱਥੇ ਦਾ ਰੂਲ ਹੈ। ਤੇ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ, ਖਾਸ ਕਰਕੇ ਮੈਂ ਤਾਂ ਆਪਣੇ ਪਿੰਡ ਦੀ ਹੀ ਪਹਿਲਾਂ ਗੱਲ ਕਰਨੀ ਚਾਹੁੰਦੀ ਆ ਵੀ ਮੈਂ ਕੋਈ ਡੇ ਫਿਕਸ ਕਰੂੰਗੀ ਤੇ ਮੈਂ ਆਪਣੇ ਜਿਹੜੇ
ਆ ਕੇ ਆਪਾਂ ਸਾਰਿਆਂ ਨੂੰ ਦੱਸਿਆ ਕਿ ਆਉਣ ਵਾਲੀ 14 ਅਪ੍ਰੈਲ ਜਿਹੜੀ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਮਿਸ਼ਨਰੀ ਮੇਲਾ ਲਾਇਆ ਜਾਵੇ। ਇਹਦੇ ਵਿੱਚ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੇਣੇ ਸੀਗੇ ਔਰ ਬਹੁਤ ਸਾਰੇ ਲੋਕਾਂ ਨੇ ਦਿੱਤੇ ਵੀ ਹੈ। ਤੇ ਆਪਾਂ ਗੱਲ ਕਰਦੇ ਹਾਂ ਮਿਸ਼ਨ ਦੀ, ਵੀ ਕੋਈ ਮਿਸ਼ਨ ਤੇ ਨਹੀਂ ਚੱਲਦਾ, ਚੱਲਦਾ ਕੋਈ ਵੀ ਨਹੀਂ।
ਜਿਹੜੇ ਪੁਰਾਣੇ ਸਾਥੀ ਆ, ਕੁਛ ਨਵੇਂ ਆ, ਇਕੱਠੇ ਹੋਏ ਆ। ਵਿਚਾਰ ਵਟਾਂਦਰੇ ਜਿਹੜੇ ਆਪਾਂ ਕੀਤੇ ਆ ਕਿ 14 ਅਪ੍ਰੈਲ ਨੂੰ ਕੁਛ ਬੈਠੇ ਆ। ਮੇਰਾ ਤਾਂ ਇਹ ਖਿਆਲ ਆ ਵੀ ਜਦੋਂ ਅਸੀਂ ਕੋਈ ਮੀਟਿੰਗ ਦੇ ਵਿੱਚ ਜਾਈਏ, ਜਾਂ ਤਾਂ ਮੀਟਿੰਗ ਦੇ ਵਿੱਚ ਜਾਈਏ ਨਾ, ਜੇ ਜਾਈਏ ਤਾਂ ਸਾਰੀ ਗੱਲ ਸੁਣ ਕੇ ਜਾਈਏ, ਕਿਉਂਕਿ ਜਿਹੜੇ ਚਲੇ ਗਏ ਉਹਨਾਂ ਨੂੰ ਅਸੀਂ ਸੁਣਾ ਨਹੀਂ ਸਕਦੇ। ਅਸੀਂ ਆਹ ਜਿਹੜੇ ਬੈਠੇ ਕੋਈ ਸਾਰੇ ਵਿਹਲੇ ਨਹੀਂ ਹੈ, ਇਹ ਵੀ ਪ੍ਰੋਗਰਾਮ ਲਿਖਣ ਦੇ ਵਿੱਚ ਦਿਲਚਸਪੀ ਰੱਖਦੇ ਆ ਤਾਂ ਇੱਥੇ ਬੈਠੇ ਆ। ਜਿਹੜੇ ਚਲੇ ਗਏ, ਚਲੋ ਉਹਨਾਂ ਦੀ ਆਪਣੀ ਹੈ, ਪਰ ਮੈਂ ਇਹ ਕਹਿੰਦਾ ਵੀ ਉਹਨਾਂ ਨੂੰ
ਉਹਨਾਂ ਨੂੰ ਕੋਈ ਖੁਸ਼ੀ ਦਾ ਮੌਕਾ ਮਿਲਣਾ ਚਾਹੀਦਾ ਵੀ ਉਹ ਭੰਗੜਾ ਪਾ ਸਕਣ ਜਾਂ ਨੱਚ ਸਕਣ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਵੀ ਜਦੋਂ ਅਸੀਂ ਗੁਰੂ ਘਰ ਦਾ ਹਰ ਸਾਲ ਪ੍ਰੋਗਰਾਮ ਕਰਦੇ ਹਾਂ ਤਾਂ ਉੱਥੇ ਅਸੀਂ ਬਿਲਕੁਲ ਧਾਰਮਿਕ ਜੋ ਹੈਗਾ ਸਾਡਾ ਗੁਰਬਾਣੀ ਦੇ ਹਿਸਾਬ ਨਾਲ ਅਸੀਂ ਉਹ ਕਰਦੇ ਹਾਂ। ਲੇਕਿਨ ਇਹ ਕਾਫੀ ਸਾਲਾਂ ਤੋਂ ਅਸੀਂ ਤੋਰਿਆ ਸੀ ਵੀ ਯਾਤਰਾ ਜਿਹੜੀ ਹੈ ਬਾਬਾ ਸਾਹਿਬ ਦੇ ਸ੍ਰੀ ਗੁਰੂ ਰਵਿਦਾਸ ਜੀ ਤੋਂ ਆਰੰਭ ਹੋ ਕੇ ਵੀ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਉਹ ਜਿਹੜਾ ਮਿਸ਼ਨ ਹੈ, ਉਹੀ ਮਿਸ਼ਨ ਸਾਡੇ ਬਾਬਾ ਸਾਹਿਬ ਨੇ ਸੰਵਿਧਾਨ ਦੇ ਰੂਪ ਦੇ ਵਿੱਚ ਸਾਨੂੰ ਦੇ ਕੇ, ਤਾਂ ਉਹ ਜਿਹੜੀ ਸਾਡੀ ਗੱਲ ਸੀ ਗੁਰੂ ਸਾਹਿਬ ਦੀ, ਅਸੀਂ ਬਾਬਾ ਸਾਹਿਬ ਦੇ ਜਾ ਕੇ ਇੱਥੇ ਅਰਪਿਤ ਕੀਤੀ। ਸੋ ਉਸ ਗੱਲ ਨੂੰ ਮੁੱਖ ਰੱਖਦੇ ਹੋਏ ਫਿਰ ਅਸੀਂ ਉਸ ਦਿਨ ਆਪਣੇ ਜਿਹੜੇ ਸਾਥੀ ਸੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਭੰਗੜਾ ਵੀ ਪਾ ਸਕਦੇ ਆ, ਖੁਸ਼ੀ ਦੇ ਨਾਲ ਨੱਚ ਵੀ ਸਕਦੇ ਆ, ਕਿਉਂਕਿ ਸਾਡਾ ਇੱਕ ਪਲੇਟਫਾਰਮ ਬਣਿਆ ਸੀ। ਸੋ ਇਹੋ ਜਿਹਾ ਪਲੇਟਫਾਰਮ ਬਣਾ ਕੇ ਅਸੀਂ ਇਕੱਠੇ ਹੋ ਕੇ ਚੱਲਾਂਗੇ। ਰਹਿ ਗਈ ਗੱਲ ਇੱਕ ਦੂਜੇ ਨਾਲ ਆਪਾਂ ਜਿਹੜਾ ਵਿਤਕਰਾ ਕਰਦੇ ਹਾਂ, ਇਹਨਾਂ ਸਾਰੀਆਂ ਗੱਲਾਂ ਨੂੰ ਛੱਡ ਦਈਏ, ਛੱਡ ਕੇ।
ਉਸ ਸੋਚ ਨੂੰ ਆਪਾਂ ਕਿੱਦਾਂ ਬਣਾਉਣਾ, ਕਿਸ ਰੂਪ ਵਿੱਚ ਬਣਾਉਣਾ, ਉਹ ਆਪਣਾ ਫਰਜ਼ ਬਣਦਾ, ਕਿਉਂਕਿ ਅੱਜ ਜੋ ਕੁਝ ਵੀ ਹੈਗੇ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਬਦੌਲਤ ਆ, ਵਰਨਾ ਆਪਾਂ ਕੁਝ ਵੀ ਨਾ ਹੁੰਦੇ। ਅੱਜ ਦੀ ਡੇਟ ਤੱਕ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ ਦੂਜੀਆਂ ਸਟੇਟਾਂ ਦੇ ਵਿੱਚ। ਆਪਾਂ ਇੱਕ ਪੰਜਾਬ ਹੀ ਐਸੀ ਸਟੇਟ ਆ ਵੀ ਜਿੱਥੇ ਆਪਾਂ ਬਚੇ ਹੋਏ ਆ, ਪਰ ਫਿਰ ਵੀ ਪਿੰਡਾਂ ਵਿੱਚ ਵੀ ਆਪਾਂ ਬਚੇ ਹੋਏ ਨਹੀਂ ਹੈਗੇ। ਕੰਟੀਨਿਊ ਵੀ ਆਉਣ ਲੱਗਾ।
ਕਿਉਂਕਿ ਇੱਥੇ ਬਹੁਤ ਸਾਰੀਆਂ ਤਰੁੱਟੀਆਂ ਸਨ। ਤਕਰੀਬਨ 2 ਮਹੀਨਿਆਂ ਦੇ ਵਿੱਚ ਅਸੀਂ ਇਸ ਭਵਨ ਦੇ ਉੱਤੇ ਕੋਈ 3 ਲੱਖ ਰੁਪਏ ਦੇ ਕਰੀਬ, 3 ਲੱਖ ਦੇ ਕਰੀਬ ਅਸੀਂ ਖਰਚਾ ਕੀਤਾ ਕਿ ਜਿਹੜਾ ਇੱਕ ਸੁੰਦਰ ਭਵਨ ਬਣ ਸਕੇ ਔਰ ਜਿੱਥੇ ਢਹਿ ਢੋਈਆ ਸੀ, ਕੰਧਾਂ ਖਰਾਬ ਸੀ ਜਾਂ ਪਿੱਛੇ ਰਸੋਈ ਦਾ ਕੰਮ ਨਹੀਂ ਠੀਕ ਸੀਗਾ।
ਤੇ ਉਹਦੀ ਸ਼ੋਭਾ ਵੀ ਤੁਹਾਨੂੰ ਮਿਲਣੀ ਸਮਾਜ। ਔਰ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਇੰਡੀਵਿਜੂਅਲ ਸਾਡੇ ਆਗੂ ਸਾਹਿਬਾਨ ਬੈਠੇ ਆ, ਇਹਨੂੰ ਅਸੀਂ ਸਮਾਜਿਕ ਤੌਰ ਤੇ ਮਨਾਉਣਾ, ਮਤਲਬ ਜੋ ਵੈਲਿਊ ਮੇਰੀ ਆ ਉਹੀ ਵੈਲਿਊ ਸਾਰਿਆਂ ਦੀ। ਸੋ ਅੱਜ ਤੋਂ ਸੋਚਣਾ ਸ਼ੁਰੂ ਕਰ ਦਿਓ ਵੀ ਯਾਰ ਉਸ ਮੇਲੇ ਦੇ ਵਿੱਚ ਮੈਂ ਆਹ ਕਰੂੰਗਾ, ਉਸ ਮੇਲੇ ਦੇ ਵਿੱਚ ਸਾਡੀ ਸੰਸਥਾ ਆਹ ਕਰੂਗੀ, ਅਸੀਂ ਉੱਥੇ ਛਬੀਲ ਲਾਵਾਂਗੇ, ਅਸੀਂ ਉੱਥੇ ਬਾਬਾ ਸਾਹਿਬ ਦਾ ਸਟੈਚੂ ਰੱਖ ਕੇ ਕੋਈ ਆਲੇ ਦੁਆਲੇ ਕੁਛ ਐਦਾਂ ਕਰਾਂਗੇ, ਆਪਾਂ ਕੋਈ ਉੱਥੇ ਫੁੱਲਾਂ ਦੀ ਵਰਖਾ ਕਰਾਂਗੇ। ਬਹੁਤ ਸਾਰੇ ਕੰਮ ਆ ਜਿਹੜੇ ਮੇਲੇ ਦੇ ਵਿੱਚ ਹੁੰਦੇ ਆ। ਤੇ ਸਾਨੂੰ ਕਈ ਵਾਰੀ ਸਾਡੇ ਕੁਛ ਨਾਰੋ ਮਾਈਂਡਡ ਬੰਦੇ ਹੁੰਦੇ, ਨਹੀਂ ਜੀ ਅਸੀਂ ਕਿਉਂ ਖਰਚੀਏ, ਬਾਬਾ ਸਾਹਿਬ ਦੇ ਨਾਂ ਤੇ ਯਾਦਗਾਰ ਬਣੀ, ਉਹਨਾਂ ਦੇ ਯਾਦਗਾਰ ਚੋਂ ਪੈਸੇ ਇਕੱਠੇ ਹੋਏ, ਉਹਨਾਂ ਦੀ ਸ਼ੋਭਾ ਲਈ ਲਾਣੇ ਆ। ਇਸ ਕਰਕੇ ਸਾਨੂੰ ਉਹ ਲਾਣੇ ਚਾਹੀਦੇ, ਖਰਚ ਕਰਨੇ ਚਾਹੀਦੇ। ਕੱਲ੍ਹ ਨੂੰ ਕੋਈ ਬੰਦਾ ਕਹੇ ਜੀ ਮੈਂ ਨਹੀਂ ਖਰਚਦਾ, ਅਸੀਂ ਨਹੀਂ ਕੱਢਦੇ, ਉਹ ਕਹਿੰਦਾ ਮੈਂ ਬੈਂਕ ਚੋਂ ਨਹੀਂ ਕਢਾਣੇ, ਉਹ ਕਹਿੰਦਾ ਮੈਂ ਸਾਈਨ ਨਹੀਂ ਕਰਨਾ, ਇਸ ਲਈ ਤੁਸੀਂ ਸਾਨੂੰ ਸਜ਼ਾ ਦਿਓ।
ਮਿਸ਼ਨਰੀ ਮੇਲੇ ਨੂੰ ਲੈ ਕੇ ਡਾਕਟਰ ਅੰਬੇਡਕਰ ਭਵਨ ਦੇ ਵਿੱਚ ਮੀਟਿੰਗ ਰੱਖੀ ਗਈ ਆ ਵਿਸ਼ੇਸ਼ ਤੌਰ ਤੇ।
ਅੱਜ ਜੋ ਵੀ ਜਿਹੜੀ ਮੀਟਿੰਗ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਦੇ ਸੰਬੰਧ ਵਿੱਚ ਜੋ ਸਾਰੇ ਹੀ ਸਾਥੀਆਂ ਨੇ ਮੇਲਾ ਲਾਉਣ ਦੇ ਵਿੱਚ ਸੰਬੰਧ ਵਿੱਚ ਜੋ ਵਿਚਾਰਾਂ ਕੀਤੀਆਂ, ਸਾਰੇ ਹੀ ਬਹੁਤ ਸ਼ਲਾਘਾਯੋਗ ਸਨ। ਸਾਰੇ ਹੀ ਸਾਡੇ ਸਾਥੀਆਂ ਦੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਪੈਰੋਕਾਰਾਂ ਦੇ ਵਿੱਚ ਬੜਾ ਉਤਸ਼ਾਹ ਸੀ ਔਰ ਆਸ ਕੀਤੀ ਜਾਂਦੀ ਆ, ਉਮੀਦ ਕੀਤੀ ਜਾਂਦੀ ਆ ਕਿ ਬਹੁਤ ਵੱਡੇ ਪੱਧਰ 'ਤੇ ਇਹ ਜੋ ਮੇਲਾ ਲਗਾਇਆ ਜਾਏਗਾ ਔਰ ਜੋ ਵੀ ਮੇਲੇ ਦਾ ਆਯੋਜਨ ਆ, ਸਾਡੇ ਸਤਿਕਾਰਯੋਗ ਅਸੀਂ ਇੱਕ ਸਾਥੀ ਇੱਕ ਜਿਹੜੀ ਆਪਣੀ ਕਮੇਟੀ ਬਣਾਵਾਂਗੇ, ਉਹ ਕਮੇਟੀ ਇਸ ਨੂੰ ਫਾਈਨਲ ਰੂਪ ਦੇਊਗੀ ਕਿ ਕਿਸ ਤਰ੍ਹਾਂ ਮੇਲੇ ਨੂੰ ਮਨਾਇਆ ਜਾਵੇ ਔਰ ਕਿਸ ਤਰ੍ਹਾਂ ਮੇਲੇ ਦਾ ਜਿਹੜਾ ਹੈਗਾ ਆਯੋਜਨ ਕੀਤਾ ਜਾਵੇ, ਕਿਉਂਕਿ ਇਹ ਕੰਮ ਜਿਹੜਾ ਇੱਕ ਛੋਟੇ ਪੱਧਰ ਦਾ ਕੰਮ ਨਹੀਂ ਹੈਗਾ, ਇਹ ਕੰਮ ਜਿਹੜਾ ਹੈ ਬਹੁਤ ਵੱਡੇ ਪੱਧਰ ਦਾ। ਅਸੀਂ ਚਾਹੁੰਦੇ ਹਾਂ ਵੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਫਿਲੋਸਫੀ ਨੂੰ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਨੂੰ ਵਰਲਡ ਲੈਵਲ ਦੇ ਉੱਤੇ ਪਹੁੰਚਾਇਆ ਜਾਵੇ ਔਰ ਸਾਡੇ ਸਾਥੀ ਸਾਰੇ ਬਹੁਤ ਜੁਝਾਰੂ ਨੇ ਔਰ ਇਸ ਗੱਲ ਨੂੰ ਇਹ ਮਹਿਸੂਸ ਕਰਦੇ ਨੇ ਵੀ ਜੋ ਕੁਛ ਅੱਜ ਤੱਕ ਦਿੱਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਦਿੱਤਾ ਔਰ ਅਸੀਂ ਵੀ ਕੁਛ ਨਾ ਕੁਛ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਿਹੜੇ ਪੈਰੋਕਾਰ ਆ ਜਾਂ ਜਿਹੜੇ ਉਹਨਾਂ ਦੇ ਸਮਾਜ ਦੇ ਵਿਚਾਰ, ਜਿਹੜੇ ਵੀ ਉਹਨਾਂ ਦੇ ਸਮਾਜ ਨਾਲ ਰਿਲੇਟਡ ਨੇ ਜਾਂ ਅਦਰ ਕੈਟਾਗਰੀ ਨੇ, ਉਹਨਾਂ ਨੂੰ ਵੀ ਕੁਛ ਨਾ ਕੁਛ ਇਹਨਾਂ ਸੁਸਾਇਟੀ ਵੱਲੋਂ ਜੋ ਵਧੀਆ ਰੂਪ ਦੇ ਵਿੱਚ ਦਿੱਤਾ ਜਾਵੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਸਾਰਿਆਂ ਨੂੰ ਇਕੁਅਲ ਰਾਈਟਸ ਦਿੱਤੇ ਨੇ। ਕੁਝ ਜਿਹੜੀਆਂ ਵੱਖਰੀਆਂ ਪ੍ਰਿਵਿਲੇਜਸ ਨੇ ਉਹ ਐਸਸੀ ਸਮਾਜ ਨੂੰ ਦਿੱਤੀਆਂ, ਕਿਉਂਕਿ ਉਹਨਾਂ ਦੀ ਸੋਚ ਸੀ ਵੀ ਜਿਹੜਾ ਛੋਟਾ ਵਰਗ ਆ, ਜਿਹੜੇ ਦਲਿਤ ਵਰਗ ਆ, ਇਹ ਵੀ ਆਪਣੇ ਲੈਵਲ 'ਤੇ ਉੱਠ ਕੇ ਆਪਣੇ ਪੈਰਾਂ 'ਤੇ ਖੜ੍ਹ ਸਕਦਾ ਹੋਵੇ ਔਰ ਖੜ੍ਹੇ।
ਔਰ ਤਾਂ ਕਿ ਇਹ ਵੀ ਸਮਾਜ ਦੇ ਬਰਾਬਰ ਹੋ ਸਕੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਵਿਰਾਮ ਲੈਂਦਾ, ਕਿਉਂਕਿ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਇਹ ਜੋ ਪ੍ਰੋਗਰਾਮ ਆ, ਵੱਡੇ ਪੱਧਰ 'ਤੇ ਹੋਵੇਗਾ ਔਰ ਸਾਰਿਆਂ ਦੀ ਸਹਿਮਤੀ ਨਾਲ ਹੋਵੇਗਾ ਔਰ ਸਾਰਿਆਂ ਦਾ ਮਾਣ ਸਤਿਕਾਰ ਹੋਵੇਗਾ। ਸਾਰੇ ਸਾਥੀਆਂ ਦਾ ਧੰਨਵਾਦ ਜੀ।
ਸਾਂਝ ਕੇਂਦਰ ਦੀ ਗੱਲ ਕੀਤੀ ਇੱਕ ਤੁਸੀਂ ਵੀ ਮੰਗ ਰੱਖ ਰਹੀ ਹੈ।
ਹਾਂਜੀ।
ਵੀ ਸਾਂਝ ਕੇਂਦਰ ਦਾ ਉਪਰਾਲਾ ਕਰਾਂਗੇ ਸਮਾਜ ਦੇ ਲਈ।
ਸਾਂਝ ਕੇਂਦਰ ਦੇ ਵਿੱਚ ਮੈਂ ਆਲਰੇਡੀ ਦੱਸ ਚੁੱਕਾ ਵੀ ਜਿੱਥੇ ਕਿ ਸਾਡੇ ਜੋ ਸਮਾਜ ਆ ਜਾਂ ਸਾਡੇ ਸੁਸਾਇਟੀ ਆ, ਇੱਕ ਵਾਸਤੇ ਨਹੀਂ, ਸਾਰਿਆਂ ਵਾਸਤੇ ਹੀ। ਉਹਨਾਂ ਨੂੰ ਅਸੀਂ ਇੱਥੇ ਛੋਟੇ ਛੋਟੇ ਜਿਹੜੇ ਕੰਮ ਹੈਗੇ ਆ, ਜਿਨ੍ਹਾਂ ਲਈ ਧੱਕੇ ਖਾਣੇ ਪੈਂਦੇ ਆ ਕਚਹਿਰੀਆਂ ਦੇ ਵਿੱਚ, ਉਹਨਾਂ ਦੇ ਵਾਸਤੇ ਅਸੀਂ ਵੈਰੀ ਸ਼ੋਰਟਲੀ ਉਹ ਸਟਾਰਟ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਕੋਈ ਸਰਟੀਫਿਕੇਟ ਬਣਾਉਣਾ, ਬੁਢਾਪਾ ਪੈਨਸ਼ਨ ਲਾਉਣੀ, ਫਿਜ਼ੀਕਲੀ ਹੈਂਡੀਕੈਪ ਲਾਉਣੀ, ਵਿਧਵਾ ਪੈਨਸ਼ਨ ਲਾਉਣੀ, ਜਾਂ ਕਿਸੇ ਦੀ ਸ਼ਗਨ ਸਕੀਮ ਆ ਜਿਹੜੀ ਉਹ ਭਰਨੀ, ਜਾਂ ਕਿਸੇ ਦੇ ਹੋਰ ਵੀ ਜਿਹੜੇ ਗੌਰਮੈਂਟ ਵੱਲੋਂ ਜੋ ਸਕੀਮਾਂ ਆਉਂਦੀਆਂ, ਕਿਸੇ ਨੂੰ ਜੋ ਘਰ ਦੇ ਉੱਤੇ ਜਿਹੜੇ ਕਿ 100 ਗਜ ਤੋਂ ਘੱਟ ਆ, ਉਹਨਾਂ ਨੂੰ ਲੋਨ ਮਿਲਦਾ, ਉਹਨਾਂ ਦੇ ਬਾਰੇ ਦੱਸਿਆ ਜਾਵੇ। ਹੋਰ ਜਿਹੜੀਆਂ ਵੀ ਡਿਸਟ੍ਰਿਕਟ ਇੰਡਸਟਰੀ ਸੈਂਟਰ ਵੱਲੋਂ ਸਾਡੀ ਭਾਵਨਾ ਜੋ ਕਿ ਜ਼ਿਆਦਾ ਜਿਹੜੀ ਕੰਟਰੀਬਿਊਸ਼ਨ ਹੋਵੇਗੀ ਇਹਦੇ ਵਿੱਚ, ਜਿਹੜੇ ਸਾਡੇ ਇੰਪਲਾਈਜ਼ ਵਰਕ ਨੇ, ਜਿਹੜੇ ਕਿ ਇਸ ਗੱਲ ਨੂੰ ਜਾਣਦੇ ਨੇ ਵੀ how to fill up the form, how to develop the ideas, ਕਿਉਂਕਿ ਇਹਨਾਂ ਹੀ ਕੰਮਾਂ ਦੇ ਨਾਲ ਅਸੀਂ ਸਮਾਜ ਦੀ ਸੇਵਾ ਕਰ ਸਕਾਂਗੇ। ਔਰ ਮੈਂ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਇੱਕ ਬਹੁਤ ਵੱਡਾ ਫੀਲਡ ਆ ਔਰ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਨੂੰ ਸਾਰੇ ਜਣੇ ਮੋਢੇ ਨਾਲ ਮੋਢੇ ਲਾ ਕੇ ਅਸੀਂ ਇਸ ਨੂੰ ਕਾਮਯਾਬ ਕਰੀਏ। ਧੰਨਵਾਦ।
ਮੁੱਦਾ ਜਿਹੜਾ ਇੰਪੋਰਟੈਂਟ ਹੈ, ਪਹਿਲਾਂ ਉਹਨੂੰ ਕੰਪਲੀਟ ਕਰਨਾ, ਬਾਕੀ ਫਿਰ ਅਸੀਂ ਬਾਅਦ ਚ ਲੱਗਾਂਗੇ। ਜਿਹੜਾ 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਆ ਰਿਹਾ ਤੇ ਇਹ ਡਾਕਟਰ ਅੰਬੇਡਕਰ ਭਵਨ ਦੀ ਮੈਨੇਜਮੈਂਟ ਜੋ ਬੋਰਡ ਆ, 101 ਮੈਂਬਰੀ, ਉਹਦੀ ਅੱਜ ਮੀਟਿੰਗ ਸੀ ਔਰ ਤਕਰੀਬਨ ਸਾਰੇ ਆਏ ਆ, ਬਹੁਤ ਸਾਰੀਆਂ ਸੰਸਥਾਵਾਂ ਆਈਆਂ ਤੇ ਸਾਰਿਆਂ ਨੇ ਸਮੂਹਿਕ ਰੂਪ 'ਚ ਫੈਸਲਾ ਕੀਤਾ ਕਿ ਅਸੀਂ ਬਾਬਾ ਸਾਹਿਬ ਦੇ ਸਟੈਚੂ ਤੇ ਹਰ ਸਾਲ ਹਾਰ ਤਾਂ ਪਾਉਂਦੇ ਹਾਂ, ਲੇਕਿਨ ਇਸ ਵਾਰ ਕੁਛ ਨਿਵੇਕਲਾ ਕਰਨਾ ਜਿਹਦੀ ਸ਼ੋਭਾ ਪੰਜਾਬ 'ਚ, ਪੂਰੀ ਦੁਨੀਆ 'ਚ ਹੋਵੇ। ਤੇ ਉਹ ਮਤਾ ਸਰਬਸੰਮਤੀ ਨਾਲ ਪਾਸ ਹੋਇਆ ਕਿ ਡਾਕਟਰ ਅੰਬੇਡਕਰ ਮਿਸ਼ਨਰੀ ਮੇਲਾ ਲਾਇਆ ਜਾਊਗਾ, ਜੋ ਇੱਕ ਮੇਲੇ ਦੀ ਤਰ੍ਹਾਂ ਹੋਏਗਾ ਔਰ ਉਹ ਮੇਲਾ ਕੋਈ ਹੁੱਲੜਬਾਜੀ ਦਾ ਮੇਲਾ ਹੋਏਗਾ ਨਹੀਂ। ਉਸ ਮੇਲੇ ਦੇ ਵਿੱਚੋਂ ਨੌਜਵਾਨ ਪੀੜ੍ਹੀ ਨੂੰ ਕੁਛ ਨਾ ਕੁਛ ਸੇਧ ਮਿਲੂ, ਬਾਬਾ ਸਾਹਿਬ ਦੀ ਵਿਚਾਰਧਾਰਾ ਦਾ ਪ੍ਰਚਾਰ ਤੇ ਪ੍ਰਸਾਰ ਹੋਏਗਾ, ਜਗ੍ਹਾ ਜਗ੍ਹਾ ਤੇ ਸਲੋਗਨ ਲਾਏ ਜਾਣਗੇ ਔਰ ਪੂਰੇ ਸ਼ਹਿਰ ਦੇ ਵਿੱਚ ਐਡਵਰਟਾਈਜ਼ਮੈਂਟ ਕੀਤੀ ਜਾਊਗੀ ਔਰ ਅੰਬੇਡਕਰ ਚੌਂਕ ਤੋਂ ਲੈ ਕੇ ਅੰਬੇਡਕਰ ਭਵਨ ਪੂਰਾ ਦੁਲਹਨ ਦੀ ਤਰ੍ਹਾਂ ਸ਼ਿੰਗਾਰਿਆ ਜਾਊਗਾ। ਜਗ੍ਹਾ ਜਗ੍ਹਾ ਸਟਾਲ ਲਾਏ ਜਾਣੇ ਆ, ਝੂਟੇ, ਪੰਘੂੜੇ, ਦੁਕਾਨਾਂ, ਜਿੱਦਾਂ ਇੱਕ ਮੇਲਾ ਹੁੰਦਾ ਉਸ ਤਰ੍ਹਾਂ ਇਹ ਲਗਾਇਆ ਜਾਣਾ। ਔਰ ਇਹ ਪਹਿਲਾ ਮੇਲਾ ਹੋਏਗਾ, ਜਦੋਂ ਅਗਲੇ ਸਾਲ ਦੂਜਾ ਮੇਲਾ, ਫਿਰ ਤੀਜਾ ਮੇਲਾ, ਚੌਥਾ, ਇਸ ਤਰ੍ਹਾਂ ਇਹ ਚੱਲੇਗਾ। ਲੇਕਿਨ ਨਾਲ ਦੀ ਨਾਲ ਇਹ ਮੇਲਾ ਕਿਉਂਕਿ ਡਾਕਟਰ ਅੰਬੇਡਕਰ ਦੇ ਜਨਮ ਦਿਨ 'ਤੇ ਉਸ ਮਹਾਨ ਵਿਅਕਤੀ ਦੇ ਕਰਕੇ ਜਿਹੜਾ ਇਹ ਸਮਾਜ ਅੱਜ ਸਿਰ ਉੱਚਾ ਕਰਕੇ ਚੱਲਦਾ, ਤਾਂ ਖੁਸ਼ੀ ਆ, ਤੇ ਖੁਸ਼ੀ ਦੇ ਵਿੱਚ ਮੇਲਾ ਲਾਣਾ। ਲੇਕਿਨ ਉਹਦੇ ਬਾਅਦ ਜਿਹੜੇ ਸਾਡੇ ਨੌਜਵਾਨ ਬੱਚੇ, ਕੁੜੀਆਂ, ਮੁੰਡੇ ਗ੍ਰੈਜੂਏਸ਼ਨ ਤੋਂ ਬਾਅਦ ਉਹਨਾਂ ਨੂੰ ਅੱਗੇ ਕੋਈ ਰਸਤਾ ਨਹੀਂ ਮਿਲਦਾ, ਤੇ ਅਸੀਂ ਇੱਥੇ ਬਣੇ ਆਡੀਟੋਰੀਅਮ ਦੇ ਵਿੱਚ 300-400 ਬੱਚਾ ਅਡੋਪਟ ਕਰਾਂਗੇ ਪੂਰੇ ਪੰਜਾਬ 'ਚੋਂ। ਜਿਹੜਾ ਬੱਚਾ ਮਿਹਨਤੀ ਆ ਲੇਕਿਨ ਗਰੀਬ ਆ, ਉਹ ਵੱਡੇ ਵੱਡੇ ਕੋਚਿੰਗ ਸੈਂਟਰਾਂ 'ਚ ਜਾ ਕੇ ਫੀਸ ਨਹੀਂ ਪੇ ਕਰ ਸਕਦਾ, ਪਰ ਉਹਦੇ ਮਨ ਦੇ ਵਿੱਚ ਬਣਨ ਦੀ ਕੋਈ ਇੱਛਾ। ਤੇ ਸਾਡਾ ਸੰਕਲਪ ਆ ਕਿ ਜਿਹੜਾ ਵਿੱਤੀ ਸਾਲ 25-26 ਹੋਊਗਾ, ਇਸ ਅੰਬੇਦਕਰ ਭਵਨ ਦੇ ਵਿੱਚੋਂ IAS, IPS, PCS ਬੱਚੇ ਤਿਆਰ ਹੋ ਕੇ ਨਿਕਲਣਗੇ, ਸੇਵਾ ਕਰਨਗੇ। ਹੋਰ ਸਾਡੇ ਪ੍ਰਧਾਨ ਜੀ ਨੇ ਬਹੁਤ ਸਾਰੀਆਂ ਯੋਜਨਾਵਾਂ ਦੱਸੀਆਂ ਔਰ ਅਸੀਂ ਕੱਲ੍ਹ DC ਸਾਹਿਬ ਨੂੰ ਮਿਲਾਂਗੇ ਕੱਲ੍ਹ ਹੀ, ਤੇ ਸਾਡੀ ਕੋਸ਼ਿਸ਼ ਆ ਕਿ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਸ ਮੇਲੇ ਦੇ ਵਿੱਚ ਆਉਣਗੇ, ਮੇਲੇ ਦੇ ਵਿੱਚ ਵੀ ਆਉਣਗੇ ਔਰ ਇੱਥੇ ਬਣੇ ਆਡੀਟੋਰੀਅਮ ਦਾ ਉਦਘਾਟਨ ਕਰੂਗੇ। ਤੇ ਅਸੀਂ ਉਹਨਾਂ ਕੋਲੋਂ ਮੰਗ ਕਰਾਂਗੇ ਕਿ ਇਸ ਭਵਨ ਨੂੰ ਅਸੀਂ ਇੱਕ ਹੈਰੀਟੇਜ ਪਲੇਸ ਦੇ ਵਿੱਚ ਤਬਦੀਲ ਕਰਨਾ, ਹੈਰੀਟੇਜ ਪਲੇਸ, ਤੇ ਪੂਰੀ ਦੁਨੀਆ ਦੇ ਵਿੱਚੋਂ ਜਦੋਂ ਕੋਈ ਪੰਜਾਬ ਦੇ ਵਿੱਚ ਆਵੇ, ਉਹ ਕਹੇ ਬਈ ਮੈਂ ਹੋਰ ਕਿਤੇ ਨਾ ਕਿਤੇ ਮੇਰੇ ਕੋਲ ਜਾ ਹੋਵੇ ਚਾਹੇ ਨਾ ਜਾ ਹੋਵੇ, ਲੇਕਿਨ ਮੈਂ ਲੁਧਿਆਣੇ ਦਾ ਅੰਬੇਦਕਰ ਭਵਨ ਜ਼ਰੂਰ ਦੇਖ ਕੇ ਆਉਣਾ। ਦੀਵਾਰਾਂ ਦੇ ਉੱਤੇ ਮੀਨਾਕਾਰੀ, ਬਾਬਾ ਸਾਹਿਬ ਦੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ, ਜੋ ਜੋ ਕਾਂਡ ਹੋਏ ਉਸ ਸਮੇਂ, ਉਹਨਾਂ ਸਾਰਿਆਂ ਨੂੰ ਉੱਥੇ ਦੀਵਾਰਾਂ 'ਤੇ ਨਸ਼ਰ ਕਰਨਾ, ਫਿਲਮ ਚੱਲਦੀ ਰਹੇ, ਸਕਰੀਨ ਸਾਡੇ ਲੱਗੀ ਬਹੁਤ ਵੱਡੀ। ਔਰ ਖਾਸ ਕਰਕੇ ਨਵੀਂ ਪੀੜ੍ਹੀ ਨੂੰ ਅਸੀਂ ਇਹ ਵੀ ਕੀਤੀ ਪਲੈਨਿੰਗ ਕਿ ਹਰ ਹਫਤੇ ਇੱਥੇ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ ਨੂੰ ਸਮਰਪਿਤ ਸਤਸੰਗ ਕਰਾਇਆ ਕਰਾਂਗੇ ਹਰ ਹਫਤੇ, ਔਰ ਪੂਰੇ ਸ਼ਹਿਰ ਦੇ ਵਿੱਚੋਂ ਬੱਚੇ, ਨੌਜਵਾਨ ਪੀੜ੍ਹੀ ਆਇਆ ਕਰੂਗੀ। ਔਰ ਉਹ ਸਤਸੰਗ ਦੇ ਵਿੱਚ ਜਿੱਥੇ ਮਿਸ਼ਨਰੀ ਲੋਕ, ਗਾਇਕ ਆਪਣੀਆਂ ਗੱਲਾਂ ਰੱਖਣਗੇ, ਉੱਥੇ ਨਾਲ ਦੀ ਨਾਲ ਸਮਾਜ ਦੇ ਬੁੱਧੀਜੀਵੀ ਔਰ ਖਾਸ ਕਰਕੇ ਸਾਡੇ ਵਰਗ ਦੇ ਆਫੀਸਰ ਉਹ ਆ ਕੇ ਬੱਚਿਆਂ ਨੂੰ ਸੰਬੋਧਨ ਕਰਿਆ ਕਰਨਗੇ ਬਈ ਉਹਨਾਂ ਨੇ ਜੀਵਨ ਦੇ ਵਿੱਚ ਕਿੱਦਾਂ ਉਹ ਅੱਗੇ ਵਧੇ ਔਰ ਤੁਸੀਂ ਕਿੱਦਾਂ ਵਧਣਾ। ਸੋ ਬਹੁਮੰਤਵੀ ਇਹ ਭਵਨ ਹੈਗਾ ਤੇ ਬਹੁਮੰਤਵੀ ਗੱਲਾਂ ਇੱਥੋਂ ਹੋਣੀਆਂ। ਰਿਸਰਚ ਸੈਂਟਰ ਇਹਦਾ ਨਾਂ ਰੱਖਿਆ ਗਿਆ। ਰਿਸਰਚ ਕਰਨੀ ਹੈ ਡਾਕਟਰ ਅੰਬੇਡਕਰ ਦੇ ਜੀਵਨ ਦੇ ਬਾਰੇ, ਉਹਨਾਂ ਦੇ ਮਿਸ਼ਨ ਬਾਰੇ, ਉਹਦੀ ਪੂਰਤੀ ਕਿੱਦਾਂ ਹੋਊਗੀ, ਇਹ ਸਾਰੀਆਂ ਗੱਲਾਂ ਦਾ ਅਸੀਂ ਆਰੰਭ ਕਰ ਦਿੱਤਾ। ਅੱਜ ਮੈਂ ਪ੍ਰਾਊਡ ਨਾਲ ਕਹਿੰਦਾ, ਮੇਰੀ ਟੀਮ ਸਾਰੀ ਬੈਠੀ ਆ, ਕਿ ਅੱਜ ਅੰਬੇਦਕਰ ਭਵਨ ਦੇ ਵਿੱਚ ਪਿਛਲੇ 4 ਸਾਲਾਂ ਦੇ ਵਿੱਚ ਇੱਥੋਂ 1200 ਗਰੀਬ ਤੇ ਮੱਧ ਵਰਗ ਪਰਿਵਾਰ ਦੀਆਂ ਲੜਕੀਆਂ ਦੇ ਵਿਆਹ ਹੋ ਚੁੱਕੇ।
ਔਰ ਅਨੇਕ ਸਮਾਜਿਕ ਕਾਰਜ ਹੁੰਦੇ ਆ। ਹੁਣ ਸਾਡਾ ਆਡੀਟੋਰੀਅਮ ਤਿਆਰ ਹੋ ਗਿਆ, ਉੱਥੇ ਸਿਰਫ ਤੇ ਸਿਰਫ ਬਾਬਾ ਸਾਹਿਬ ਦੇ ਮਿਸ਼ਨ ਦੀ ਗੱਲ ਵਧਾਉਣੀ ਆ।
ਬਈ ਤ੍ਰੇਤਾ ਯੁੱਗ ਆਇਆ, ਉਹ ਚਲਿਆ ਗਿਆ, ਦੁਆਪਰ ਯੁੱਗ ਆ ਉਹ ਚਲਿਆ ਗਿਆ, ਸਤਯੁੱਗ ਚਲਿਆ ਗਿਆ, ਆ ਹੁਣ ਕਲਯੁੱਗ ਚੱਲਦਾ।
ਕੱਲ ਕੋਈ ਸੱਜਣ ਕਹਿ ਰਿਹਾ ਸੀ।
ਲੈ ਕਹਿੰਦੇ ਹੁਣ ਅਗਲਾ ਜਿਹੜਾ ਯੁੱਗ ਆਣਾ ਉਹ ਭੀਮ ਯੁੱਗ ਆਣਾ, ਭੀਮ ਯੁੱਗ। ਹੈਂ, ਉਹ ਭੀਮ ਯੁੱਗ, ਜਿਸ ਭੀਮ ਯੁੱਗ ਦੇ ਵਿੱਚ ਕੋਈ ਭੁੱਖਾ ਨਹੀਂ ਸੌਊਗਾ, ਕਿਸੇ ਦੀ ਇੱਜ਼ਤ ਵੱਲ ਕੋਈ ਦੇਖ ਨਹੀਂ ਸਕੂਗਾ, ਬਰਾਬਰਤਾ ਹੋਊਗੀ, ਹਰ ਬੰਦਾ ਸਿਰ ਉੱਚਾ ਕਰਕੇ ਬਰਾਬਰ ਦੀ ਹਿੱਸੇਦਾਰੀ ਹੋਊਗੀ, ਕੋਈ ਜਾਤ ਪਾਤ, ਕੋਈ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਨਫ਼ਰਤ ਨਹੀਂ ਹੋਊਗੀ।
ਅੱਛਾ ਜੀ, ਕਿਆ
ਉਹ ਭੀਮ ਯੁੱਗ, ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜੈ
ਹਾਲ ਹੁੰਦਾ ਲੁਧਿਆਣੇ 'ਚ ਤਿੰਨ ਚਾਰ ਜਗ੍ਹਾ ਆਏ ਆ।
ਓਏ ਉੱਥੇ ਕਿਤੇ VIP culture ਜਿੱਥੇ ਹੁੰਦਾ ਹੋਊਗਾ ਸਿਸਟਮ, ਇੱਥੇ ਤਾਂ ਬਾਬਾ ਸਾਹਿਬ ਦੇ ਬੱਚੇ ਆ। ਔਰ ਮੈਂ ਤਾਂ ਮਾਨ ਸਾਹਿਬ ਦੀ ਹੋਰ ਵੀ ਤਾਰੀਫ ਕਰਦਾ, ਭਾਈ ਕਮ ਸੇ ਕਮ ਤੁਸੀਂ ਇੰਨਾ ਤਾਂ ਕੀਤਾ, ਚਾਹੇ ਉਹਨਾਂ ਦੇ ਵਿਚਾਰਾਂ ਤੇ ਚੱਲੇ ਚਾਹੇ ਨਹੀਂ ਚੱਲੇ, ਪਰ ਉਹਨਾਂ ਦੀ ਫੋਟੋ ਲਾ ਕੇ ਦਫ਼ਤਰਾਂ ਦੀ ਸ਼ੋਭਾ ਤਾਂ ਵਧਾਈ ਹੈ ਨਾ ਤੁਸੀਂ। ਪਰ ਹੁਣ ਤੁਸੀਂ ਉਹਨਾਂ ਦੇ ਘਰੇ ਆਣਾ ਆ, ਫੋਰਸ ਫੂਰਸ ਨਾ ਲਾਇਓ, ਅਸੀਂ ਤੁਹਾਡੀ ਫੋਰਸ ਬਣ ਕੇ ਤੁਹਾਡੀ ਪ੍ਰੋਟੈਕਸ਼ਨ ਕਰਾਂਗੇ।
ਇੱਦਾਂ ਕਦੀ ਹੋਇਆ ਵਾ CM ਆਇਆ ਹੋਵੇ ਤੇ ਉੱਥੇ ਨਾ ਕੋਈ ਫੋਰਸ ਆਵੇ ਤੇ ਕਿੱਦਾਂ?
ਆਹ ਫੋਰਸ ਨਹੀਂ ਬੈਠੀ, ਇਹ ਭੀਮ ਫੋਰਸ ਬੈਠੀ, ਭੀਮ ਆਰਮੀ, ਇਹ ਭੀਮ ਆਰਮੀ ਬੈਠੀ ਸਾਰੇ। Thank you.
Missionary ਮੇਲੇ ਨੂੰ ਲੈ ਕੇ ਸਮਾਜਿਕ ਮੀਟਿੰਗ ਹੋਈ ਆ ਤੇ ਬਹੁਤ ਸਾਰੀਆਂ ਜਥੇਬੰਦੀਆਂ ਸਮਾਜਿਕ ਪਹੁੰਚੀਆਂ ਅੱਜ। ਕੀ ਵਿਚਾਰ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਸ ਮੀਟਿੰਗ ਨੂੰ ਕਵਰੇਜ ਕਰਨ ਲਈ ਆਏ ਹੋ ਅਤੇ ਹਮੇਸ਼ਾ ਜੋ ਸਾਡੇ ਸਮਾਜ ਦੇ ਮੁੱਦੇ ਹੁੰਦੇ ਹੋ ਤੁਸੀਂ ਚੱਕਦੇ ਵੀ ਹੋ। ਅੱਜ ਦੀ ਮੀਟਿੰਗ ਡਾਕਟਰ ਅੰਬੇਡਕਰ ਭਵਨ ਦੇ ਵੱਲੋਂ ਰਮਨ ਜੀ, ਲਾਲੀ ਜੀ, ਹੰਸਰਾਜ ਜੀ ਵੱਲੋਂ ਔਰ ਸਾਡੇ ਸਾਰਿਆਂ ਵੱਲੋਂ ਇਹ ਮੀਟਿੰਗ ਬੁਲਾਈ ਗਈ ਸੀ ਕਿ ਜਿਸ ਤਰ੍ਹਾਂ ਦੱਸਿਆ ਗਿਆ ਕਿ 14 ਅਪ੍ਰੈਲ ਸਾਰੀਆਂ ਸੰਸਥਾਵਾਂ ਆਪਣੇ ਤੌਰ 'ਤੇ ਮਨਾਉਂਦੀਆਂ, ਔਰ ਇਸ ਵਾਰ ਅਸੀਂ ਸੋਚਿਆ ਕਿ ਬਾਬਾ ਸਾਹਿਬ ਦੇ ਨਾਮ ਦੇ ਉੱਪਰ ਜਿਹੜਾ ਦਲਿਤਾਂ ਦੇ ਲਈ ਹੀ ਨਹੀਂ ਪੂਰੇ ਦੇਸ਼ ਦੇ ਲਈ ਇੱਕ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਅਤੇ ਉਹਨੂੰ ਮੇਲੇ ਵਜੋਂ ਬਾਬਾ ਸਾਹਿਬ ਦਾ ਦਿਨ ਹੈ ਖੁਸ਼ੀਆਂ ਦੇ ਨਾਲ ਮਨਾਈਏ। ਜਿਸ ਤਰ੍ਹਾਂ ਬਾਬਾ ਸਾਹਿਬ ਨੇ ਭਾਵੇਂ ਉਹਨਾਂ ਦੀ ਲਾਈਫ ਦੇ ਅੰਦਰ ਉਹਨਾਂ ਨਾਲ ਬਹੁਤ ਧੱਕੇ ਹੋਏ, ਉਹਨਾਂ ਨਾਲ ਬੜਾ ਜ਼ੁਲਮ ਹੋਇਆ, ਪਰ ਜਦੋਂ ਉਹਨਾਂ ਨੇ ਸੰਵਿਧਾਨ ਲਿਖਿਆ ਜਾਂ ਕੋਈ ਵੀ ਬੁੱਕ ਲਿਖੀ ਜਾਂ ਕਿਤੇ ਵੀ ਕੋਈ ਸਪੀਚ ਦਿੱਤੀ ਤੇ ਕਦੀ ਉਹਨਾਂ ਦੇ ਮਨ ਦੇ ਵਿੱਚ ਕਿਸੇ ਸਮਾਜ ਦੇ ਲਈ, ਕਿਸੇ ਨੇਤਾ ਦੇ ਲਈ ਵਿਰੋਧ ਨਹੀਂ ਆਇਆ। ਹਮੇਸ਼ਾ ਉਹਨਾਂ ਨੇ ਮਾਨਵਤਾ ਦੀ ਗੱਲ ਕੀਤੀ। ਜਿਸ ਤਰ੍ਹਾਂ ਇੱਕ ਭਗਵਾਨ, ਇੱਕ ਪਰਮਾਤਮਾ ਸਭ ਨੂੰ ਬਰਾਬਰ ਦੇਖਦਾ, ਅਸੀਂ ਬਾਬਾ ਸਾਹਿਬ ਨੂੰ ਭਗਵਾਨ ਤਾਂ ਨਹੀਂ ਕਹਿ ਸਕਦੇ, ਪਰ ਭਗਵਾਨ ਤੋਂ ਘੱਟ ਵੀ ਨਹੀਂ। ਉਹਨਾਂ ਦੀ ਜੋ ਨੇਚਰ, ਜੋ ਸੋਚ ਹੈ, ਉਸੇ ਸੋਚ ਨੂੰ ਲੈ ਕੇ ਬਾਬਾ ਸਾਹਿਬ ਦੇ ਅਸੀਂ ਬੜੇ ਖੁਸ਼ੀਆਂ ਚਾਵਾਂ ਦੇ ਨਾਲ ਇੱਥੇ ਜਿੱਥੇ ਬਾਬਾ ਸਾਹਿਬ ਦਾ 14 ਅਪ੍ਰੈਲ ਦਾ ਦਿਨ ਜਨਮ ਦਿਨ ਮਨਾਉਣਾ, ਉਸ ਤੋਂ ਬਾਅਦ ਜਿਹੜੇ 11 ਏਜੰਡੇ ਦੱਸੇ ਆ ਰਮਨ ਜੀ, ਲਾਲੀ ਜੀ ਨੇ, ਉਹਨਾਂ ਏਜੰਡਿਆਂ ਦੇ ਉੱਪਰ ਕੰਮ ਕਰਕੇ ਜਲਦ ਡਾਕਟਰ ਅੰਬੇਡਕਰ ਭਵਨ ਦੇ ਵਿੱਚ ਜ਼ਰੂਰਤਮੰਦ ਬੱਚੇ, ਜਿਸ ਤਰ੍ਹਾਂ ਦੱਸਿਆ ਗਿਆ ਕਿ ਜਿਹੜੇ ਹੁਸ਼ਿਆਰ ਬੱਚੇ, ਉਹ ਚਾਹੇ ਕਿਸੇ ਵੀ ਕਾਸਟ ਨਾਲ ਹੋਣ, ਜਿਹੜੇ ਉਹ ਪੜ੍ਹਾਈ ਲਈ ਕਿਸੇ ਪ੍ਰੋਫੈਸਰ ਕੋਲ ਨਹੀਂ ਜਾ ਸਕਦੇ, ਕਿਸੇ ਇੰਸਟੀਚਿਊਟ 'ਚ ਨਹੀਂ ਜਾ ਸਕਦੇ, ਉਹਨਾਂ ਦੀ ਫਰੀ ਇੱਥੇ ਤਿਆਰੀ ਕਰੂਗੀ, ਤਾਂ ਕਿ ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੇ ਪਰਿਵਾਰ ਦੀ ਸੋਚ ਹੈ, ਜਾਂ ਜੋ ਬਾਬਾ ਸਾਹਿਬ ਦੀ ਸੋਚ ਸੀ ਕਿ ਆਪਣੇ ਦੇਸ਼ ਨੂੰ ਪੂਰੇ ਵਰਲਡ ਦੇ ਅੰਦਰ ਇੱਕ ਨੰਬਰ 'ਤੇ ਲੈ ਕੇ ਆਉਣਾ, ਅਤੇ ਬਾਬਾ ਸਾਹਿਬ ਦਾ ਮਿਸ਼ਨ ਅਸੀਂ ਸਾਰੇ ਰਲ ਕੇ ਬੱਚਿਆਂ ਦੇ ਮਾਧਿਅਮ ਤੋਂ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਲੈ ਕੇ ਅੱਗੇ ਜਾ ਕੇ ਅੱਗੇ ਲੈ ਕੇ ਬਾਬਾ ਸਾਹਿਬ ਦਾ ਮਿਸ਼ਨ ਪੂਰਾ ਕਰਾਂਗੇ। ਧੰਨਵਾਦ।
ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ, ਪਰਿਵਾਰ ਨੂੰ, ਜਿੱਦਾਂ ਆਪਣੇ ਸਮਾਜ ਦੇ ਸਾਰੇ ਪਰਿਵਾਰ ਆਣੇ ਤਾਂ ਕਿ ਬੱਚਿਆਂ ਨੂੰ ਵੀ ਨਾਲ ਲੈ ਕੇ ਆਵੇ, ਸਮਾਜ ਦੇ ਵਿੱਚ ਜਾਗਰੂਕ ਹੋਵੇ, ਜਿੱਦਾਂ ਤੁਸੀਂ ਪਹਿਲੇ ਵੀ ਵਿਚਾਰਾਂ ਦੇ ਵਿੱਚ ਦੱਸਿਆ ਸੀ।
ਬਿਲਕੁਲ, ਜੇ ਮੈਂ ਸਮਝਦਾ ਕਿ ਜੇ ਕਿਸੇ ਨੇ ਤਰੱਕੀ ਕਰਨੀ ਹੈ, ਗਰੀਬ ਤੋਂ ਗਰੀਬ, ਮਜ਼ਲੂਮ ਤੋਂ ਮਜ਼ਲੂਮ ਬੰਦਾ, ਜੇ ਕਿਸੇ ਨੇ ਆਪਣੀ ਲਾਈਫ ਦੇ ਅੰਦਰ ਤਰੱਕੀ ਕਰਨੀ ਹੈ ਤਾਂ ਉਹਨੂੰ ਬਾਬਾ ਸਾਹਿਬ ਨੂੰ ਪੜ੍ਹਨ ਦੀ ਜ਼ਰੂਰਤ ਹੈ, ਬਾਬਾ ਸਾਹਿਬ ਨੂੰ ਸਮਝਣ ਦੀ ਜ਼ਰੂਰਤ ਹੈ। ਔਰ ਜਿਹੜਾ ਪਰਿਵਾਰ ਆਪਣੇ ਬੱਚਿਆਂ ਸਮੇਤ, ਫੈਮਲੀਆਂ ਸਮੇਤ ਇੱਥੇ 14 ਤਰੀਕ ਨੂੰ ਮੇਲੇ 'ਚ ਸ਼ਿਰਕਤ ਕਰਨਗੇ, ਤੇ ਮੈਂ ਸਮਝਦਾ ਉਹ ਕਦੀ ਪਰਿਵਾਰ ਪਿੱਛੇ ਨਹੀਂ ਰਹਿ ਸਕਦਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।
ਪ੍ਰੋਗਰਾਮ ਦੀ ਰੂਪਰੇਖਾ ਕਿਸ ਤਰ੍ਹਾਂ ਤਿਆਰ ਕੀਤੀ ਗਈ ਹੈ ਜੀ?
ਕੱਲ੍ਹ ਸਾਰੀ ਇੱਕ ਨਾ, ਅੱਜ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਂਬਰ ਸੀਗੇ ਆਏ ਹੋਏ, ਪੂਰੀ ਮਤਲਬ ਇੱਕ ਸਹਿਮਤੀ ਦਾ ਹੋਊਗੀ ਮੇਲਾ ਕਰਨਾ, ਸਭ ਨੇ ਇਹ ਸਹਿਮਤੀ ਦੇ ਦਿੱਤੀ ਵੀ ਮੇਲਾ ਕਰੋ, ਅਤੇ ਪੂਰੀ ਪਲੈਨ ਦੇ ਨਾਲ ਕੱਲ੍ਹ ਅਸੀਂ ਕੁਛ ਚੁਣਿੰਦਾ ਮੈਂਬਰ ਬੁਲਾ ਕੇ ਇਹ ਅਲੱਗ ਅਲੱਗ ਕਮੇਟੀਆਂ ਬਣਾਵਾਂਗੇ। ਟੈਂਟ ਦੀ ਕਿਹਦੀ ਡਿਊਟੀ ਹੈ, ਐਡਵਰਟਾਈਜ਼ਮੈਂਟ ਦੀ ਕਿਹਦੀ ਡਿਊਟੀ ਹੈ, ਲੰਗਰ 'ਤੇ ਕੌਣ ਹੋਊਗਾ, ਲਾਈਟ ਦਾ ਕੰਮ ਕੌਣ ਸੰਭੂਗਾ, ਇਹ ਕੱਲ੍ਹ ਸਾਰੀਆਂ ਅਸੀਂ ਮੀਟਿੰਗ ਜਲਦ ਬੁਲਾ ਕੇ ਉਹਦੇ 'ਚ ਕਮੇਟੀਆਂ ਬਣਾਵਾਂਗੇ।
ਜਲੰਧਰ ਬਾਈਪਾਸ 'ਤੇ ਭਵਨ ਪੂਰਾ ਲਾਈਟਾਂ ਦੇ ਨਾਲ ਡੈਕੋਰੇਸ਼ਨ ਨਾਲ ਸਜਿਆ ਹੋਊਗਾ ਜੀ?
ਬਿਲਕੁਲ, ਜਗਮਗ ਇਤਿਹਾਸਕ ਦਿਨ ਹੋਊਗਾ ਜੀ, ਮਤਲਬ ਦੇਖਣਯੋਗ ਹੋਊਗਾ ਵੀ ਅੱਜ ਪਤਾ ਲੱਗੂਗਾ ਵੀ ਰਾਤ ਨੂੰ ਲਾਈਟਾਂ ਦੇ ਨਾਲ ਜਗਮਗ ਹੋ ਰਿਹਾ ਅਤੇ ਦਿਨੇ ਜੋ ਬਾਬਾ ਸਾਹਿਬ ਦਾ ਫੇਵਰੇਟ ਕਲਰ ਸੀ ਨੀਲਾ ਕਲਰ, ਉਹ ਝੰਡੇ ਇੱਥੇ ਪੂਰੇ ਰੋਡ 'ਤੇ ਦਿਖਣਗੇ, ਜਿੱਥੇ ਜਿਹੜੇ ਝੰਡਿਆਂ ਦੇ ਉੱਪਰ ਬਾਬਾ ਸਾਹਿਬ ਦੀ ਫੋਟੋ ਲੱਗੀ ਹੋਊਗੀ।